ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਆ ਤੁਸੀਂ ਸਾਰੇ ਵਧੀਆ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਆ ਵੀ ਜਦੋਂ ਤੁਸੀਂ ਹੁਣ ਜਾਣਾ, ਆਪਣੇ ਘਰ ਛੱਡਣੇ ਆ, ਤੇ ਤੁਹਾਡੇ ਕੋਲੇ ਕੀ ਕੁਝ ਸਮਾਨ ਹੋਣਾ ਚਾਹੀਦਾ। ਮਤਲਬ ਜਦੋਂ ਤੁਸੀਂ ਪੁਲਿਸ ਲਾਈਨ ਦੇ ਵਿੱਚ ਜੁਆਇਨ ਜਾ ਕੇ ਕਰਨਾ ਜਾਂ ਬਟਾਲੀਅਨ ਜਾ ਕੇ ਜੁਆਇਨ ਕਰਨਾ, ਤਾਂ ਐਟਲੀਸਟ ਮਤਲਬ ਤੁਹਾਨੂੰ ਪਤਾ ਹੋਵੇ ਕਿ ਤੁਹਾਡੇ ਕੋਲੇ ਕੀ ਕੀ ਜਿਹੜਾ ਪੰਜਾਬੀ ਕਹਿੰਦੇ ਕੀ ਕੀ ਸੌਦਾ ਪੱਤਾ ਹੋਣਾ ਚਾਹੀਦਾ, ਠੀਕ ਆ, ਉੱਥੇ ਸਰਵਾਈਵ ਕਰਨ ਲਈ। ਤੇ ਪਿਛਲੇ ਵੀਡੀਓ ਦੇ ਵਿੱਚ ਤੁਸੀਂ ਕਾਫੀ ਪਿਆਰ ਦਿੱਤਾ, ਕਾਫੀ ਕਮੈਂਟਸ ਦਿੱਤੇ ਨੇ, ਠੀਕ ਆ। ਤੇ ਉਹਦੇ ਬੇਸ ਤੇ ਆਪਾਂ ਜਿਹੜੀ ਉਹ ਸਾਰੀ ਗੱਲ ਕਰਨੀ, ਕਿਉਂਕਿ ਮੈਨੂੰ ਡਰੈਸ ਕੋਡ ਬਾਰੇ ਪੁੱਛਿਆ ਗਿਆ। ਡਰੈਸ ਕੋਡ ਬਾਰੇ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ, ਠੀਕ ਆ। ਤੇ ਡਿਸਪਲਿਨ ਬਾਰੇ ਸਾਰਾ ਕੁਝ ਤੁਸੀਂ ਫੋਲੋ ਕਰੋ ਇਹਨਾਂ ਚੀਜ਼ਾਂ ਨੂੰ, ਬਹੁਤ ਸੌਖੇ ਰਹੋਗੇ, ਸੌਖੇ ਰਹੋਗੇ। ਮਤਲਬ ਕਿ ਚਲੋ ਕਿਸੇ ਦੀ ਇੱਜ਼ਤ ਕਰਨਾ ਆਪਦੀ ਇੱਜ਼ਤ ਕਰਵਾਉਣਾ, ਠੀਕ ਹੈ। ਜਿਵੇਂ ਕਹਿੰਦੇ ਹੁੰਦੇ ਨੇ ਵੀ ਜੇ ਤੁਸੀਂ ਇੱਕ ਵਾਰ ਜੀ ਕਹਿੰਦੇ ਆ ਤਾਂ ਅਗਲਾ ਆਪਾਂ ਨੂੰ 10 ਵਾਰੀ ਜੀ ਕਹੂਗਾ। ਤੁਸੀਂ ਕੁਝ ਵੀ ਨਹੀਂ ਕਹਿੰਦੇ, ਫਿਰ ਅਗਲਾ ਉਸ ਹੀ ਮਤਲਬ ਟੋਨ ਦੇ ਵਿੱਚ ਗੱਲ ਕਰੂਗਾ, ਠੀਕ ਆ। ਚਾਹੇ ਤੁਸੀਂ ਮੇਰੇ ਨਾਲ ਕਰਕੇ ਦੇਖ ਲਓ, ਜੇ ਤੁਸੀਂ ਮੇਰੇ ਨਾਲ ਉਦਾਂ ਦੀ ਗੱਲ ਕਰੋਗੇ ਤਾਂ ਮੈਂ ਵੀ ਤੁਹਾਡੇ ਨਾਲ ਵਧੀਆ ਗੱਲ ਕਰੂੰਗਾ, ਜੇ ਮੇਰੇ ਨਾਲ ਉਦਾਂ ਹੀ ਟੋਨ 'ਚ ਗੱਲ ਕਰੋਗੇ ਫਿਰ ਮੈਂ ਵੀ ਉਦਾਂ ਹੀ ਟੋਨ 'ਚ ਗੱਲ ਕਰੂੰਗਾ, ਠੀਕ ਆ। ਤੇ ਇਸੇ ਤਰ੍ਹਾਂ ਹੀ ਮੇਰੇ ਨਾਲ ਜੇ ਜੁੜੇ ਹੋ ਤਾਂ ਵਧੀਆ ਚੀਜ਼ਾਂ ਸਿੱਖੋ, ਮੇਰੀਆਂ ਕੋਈ ਮਾੜੀਆਂ ਚੀਜ਼ਾਂ ਮੈਨੂੰ ਜ਼ਰੂਰ ਦੱਸਿਓ, ਠੀਕ ਆ। ਤੇ ਪਰ ਉਹ ਗ੍ਰਹਿਣ ਨਾ ਕਰਿਓ, ਉਹਨਾਂ ਨੂੰ ਅਸੈਪਟ ਨਾ ਕਰਿਓ। ਅਸੈਪਟ ਮਤਲਬ ਕਿ ਉਹਨਾਂ ਨੂੰ ਜਿਵੇਂ ਮਤਲਬ ਕਿ ਅਮਲ ਨਾ ਕਰਿਓ ਉਹਨਾਂ ਤੇ। ਜੇ ਕੋਈ ਮੈਂ ਚਲੋ ਕਈ ਵਾਰੀ ਨਾ ਮਤਲਬ ਸ਼ਬਦਾਵਲੀ ਇਦਾਂ ਦੀ ਹੋ ਜਾਂਦੀ ਹੈ ਕਿ ਪੁਲਿਸ ਮਹਿਕਮਾ ਇਦਾਂ ਦਾ ਹੈ ਕਿ ਸ਼ਬਦਾਵਲੀ ਆਪਣੀ ਥੋੜ੍ਹੀ ਜਿਹੀ ਹੋ ਜਾਂਦੀ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦਾ ਕਿ ਜਿਨ੍ਹਾਂ ਨੂੰ ਮੈਂ ਟ੍ਰੇਨ ਕਰਨਾ, ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਮੈਂ ਉਹਨਾਂ ਨੂੰ ਵਧੀਆ ਟਰੀਟ ਕਰਾਂ ਤਾਂ ਕਿ ਉਹ ਫਿਰ ਹੀ ਸਿੱਖ ਸਕਣ ਕਿ ਅਸੀਂ ਜਿਹੜਾ ਉਹ ਕਿੱਦਾਂ ਕਰਨਾ ਹੈਗਾ। ਤੇ ਅੱਜ ਆਪਾਂ ਗੱਲ ਕਰਨੀ ਹੈ ਜਿਹੜੀ ਉਹ ਕਰਨੀ ਆ ਤੁਹਾਡੇ ਕੋਲ ਸਮਾਨ ਕੀ ਹੋਣਾ ਚਾਹੀਦਾ। ਵੀਡੀਓ ਵਧੀਆ ਲੱਗੀ ਤਾਂ ਮਤਲਬ ਵੀਡੀਓ ਸਾਰੀ ਦੇਖੋ ਪਹਿਲਾਂ ਤਾਂ, ਤਾਂ ਕਿ ਤੁਹਾਨੂੰ ਜਿਹੜੀ ਸਮਝ ਲੱਗ ਸਕੇ। ਮੈਂ ਸ਼ੁਰੂ ਤੋਂ ਲੈ ਕੇ ਨਾ ਐਂਡ ਤੱਕ ਸਮਝਾਉਂਗਾ ਵੀ ਤੁਹਾਨੂੰ ਕਿਹੜਾ ਕੀ ਮਤਲਬ ਕੀ ਕੁਛ ਸਮਾਨ ਚਾਹੀਦਾ ਹੈਗਾ, ਠੀਕ ਆ। ਤੇ ਉਹਦੇ ਲਈ ਵੀਡੀਓ ਸਾਰੀ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ, ਚੈਨਲ ਅੱਗੇ ਮਤਲਬ ਸਾਰਿਆਂ ਕੋਲੇ ਪਹੁੰਚਾ ਦਿਓ ਜਿਹੜੇ ਤੁਹਾਡੇ ਨਾਲ ਦੇ ਭਰਤੀ ਹੋਏ ਨੇ, ਜਿਹੜੇ ਚੈਨਲ ਨਾਲ ਨਹੀਂ ਜੁੜੇ ਹੋਏ ਉਹਨਾਂ ਤੱਕ ਸਾਰੀ ਜਿਹੜੀ ਵੀਡੀਓ ਪਹੁੰਚਦੀ ਕਰੋ ਤਾਂ ਕਿ ਉਹਨਾਂ ਨੂੰ ਵੀ ਕੋਈ ਦਿੱਕਤ ਨਾ ਹੋ ਸਕੇ। ਤੇ ਚਲੋ ਬਈ ਸ਼ੁਰੂ ਕਰਦੇ ਹਾਂ ਫਿਰ, ਹਨਾ। ਸਭ ਤੋਂ ਆਪਾਂ ਪਹਿਲਾਂ ਗੱਲ ਕਰਾਂਗੇ ਵੀ ਤੁਹਾਡੇ ਕੋਲ ਜਿਹੜਾ ਬਿਸਤਰਾ, ਕਿਉਂਕਿ ਤੁਹਾਨੂੰ ਜਦੋਂ ਘਰ ਤੋਂ ਨਿਕਲਣਾ ਤੁਸੀਂ, ਉੱਥੇ ਤੁਹਾਨੂੰ ਕੋਈ ਫੈਸਿਲਿਟੀ ਇੱਦਾਂ ਦੀ ਨਹੀਂ ਮਿਲਣੀ ਤੁਹਾਨੂੰ ਬਿਸਤਰਾ ਮਿਲੂਗਾ, ਠੀਕ ਆ। ਹਾਂ, ਤੁਹਾਨੂੰ ਮਤਲਬ ਕਿ ਗੱਦੇ ਵਗੈਰਾ ਜਾਂ ਮੰਜਾ ਵਗੈਰਾ ਮੇ ਬੀ ਮਿਲ ਜਾਵੇ, ਮੇ ਬੀ, ਕਿਉਂਕਿ ਜਦੋਂ ਅਸੀਂ ਭਰਤੀ ਹੋਏ ਨਾ ਸਾਨੂੰ ਸਿਰਫ ਗੱਦੇ ਮਿਲੇ ਸੀਗੇ ਰਹਿਣ ਵਾਸਤੇ ਪੁਲਿਸ ਲਾਈਨ ਦੇ ਵਿੱਚ, ਕੁਆਟਰਾਂ ਬੈਰਕਾਂ ਦੇ ਵਿੱਚ। ਤੇ ਉਦੋਂ ਗਰਮੀ ਦਾ ਮੌਸਮ ਸੀ, ਜਿੱਦਾਂ ਅਗਸਤ ਸੀਗਾ, ਤੇ ਉਸ ਤੋਂ ਬਾਅਦ ਸਾਨੂੰ ਜਿਹੜਾ ਮਤਲਬ ਕਿ ਕੁਛ ਵੀ ਉਹ ਨਹੀਂ ਮਿਲਿਆ ਸੀਗਾ, ਰੂਮ ਵਗੈਰਾ ਮਿਲ ਗਏ ਸੀਗੇ। ਤਾਂ ਮੈਂ ਤੁਹਾਨੂੰ ਇਹ ਮਤਲਬ ਗੱਲ ਕਹੂੰਗਾ, ਕਿਉਂਕਿ ਹੁਣ ਠੰਡ ਦਾ ਹੈ ਮੌਸਮ, ਆਹ ਤਾਂ ਗਦੈਲਾ, ਰਜਾਈ, ਜੋ ਵੀ ਤੁਸੀਂ ਮਤਲਬ ਜੋ ਵੀ ਤੁਸੀਂ ਅਫੋਰਡ ਕਰ ਸਕਦੇ ਹੋ, ਜਿਹਦੇ ਵਿੱਚ ਤੁਸੀਂ ਕੰਫਰਟ ਰਹੋ ਵੀ ਤੁਹਾਨੂੰ ਠੰਡ ਨਾ ਲੱਗੇ, ਤਾਂ ਉਹ ਆਪਣਾ ਜ਼ਰੂਰ ਨਾਲ ਲੈ ਕੇ ਜਾਇਓ, ਠੀਕ ਆ। ਉਹਦੇ ਵਿੱਚ ਜਿੱਦਾਂ ਕਹਿ ਦਈਏ ਕੋਈ ਤੁਸੀਂ ਸਿਰਹਾਣਾ ਲੈਣਾ, ਕੋਈ ਚਾਦਰ, ਕੰਬਲ, ਜੋ ਵੀ ਤੁਸੀਂ ਲੈ ਕੇ ਜਾਣਾ ਚਾਹੋ, ਮਤਲਬ ਬਿਸਤਰਾ ਆਪਣਾ ਰੈਡੀ ਰੱਖਿਓ, ਠੀਕ ਆ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਤੁਹਾਡੇ ਡੇਲੀ ਦੇ ਰੂਟੀਨ ਦੀਆਂ ਚੀਜ਼ਾਂ, ਠੀਕ ਹੈ। ਤੁਸੀਂ ਜਿਹੜਾ ਕੀ ਲੈ ਕੇ ਜਾਣਾ, ਵਿੱਚ ਮੈਂ ਵਰਦੀ ਇਨਕਲੂਡ ਕਰੂੰਗਾ, ਪੀਟੀ ਵਾਲੀ ਵੀ ਤੇ ਜਿਹੜੀ ਮੇਰੇ ਵਰਦੀ ਪਾਈ ਹੋਈ ਹੈ, ਇਦਾਂ ਦੀ ਵਰਦੀ ਵੀ, ਠੀਕ ਆ। ਤੇ ਉਸ ਤੋਂ ਬਿਨਾਂ ਜਿੱਦਾਂ ਕਿ ਆਪਣਾ ਨਾਰਮਲ ਰੂਟੀਨ ਦੀਆਂ ਗੱਲਾਂ ਆਪਾਂ ਕਰਦੇ ਹਾਂ। ਰੂਟੀਨ ਦੇ ਵਿੱਚ ਆਪਣਾ ਜਿੱਦਾਂ ਕਿ ਹੋ ਗਿਆ ਟੁੱਥ ਬ੍ਰਸ਼ ਹੋ ਗਿਆ, ਠੀਕ ਆ, ਆਪਣੀ ਪੇਸਟ ਹੋ ਗਈ, ਠੀਕ ਆ, ਆਪਣਾ ਨਹਾਉਣ ਧੋਣ ਦਾ ਸਮਾਨ ਤੁਸੀਂ ਆਪਣਾ ਮਤਲਬ ਜੋ ਵੀ ਆ ਸੋਪ ਹੈਗੀ ਆ, ਠੀਕ ਆ, ਸ਼ੈਂਪੂ ਹੈਗਾ, ਠੀਕ ਆ, ਜੋ ਵੀ ਉਹ ਤੁਸੀਂ ਲੈ ਕੇ ਜਾਣਾ, ਠੀਕ ਆ। ਤੁਹਾਡੇ ਕੋਲੇ ਮਤਲਬ ਕਿ ਨਾਈਟ ਨੂੰ ਪਹਿਨਣ ਲਈ ਕੱਪੜੇ ਜੋ ਤੁਸੀਂ ਪਾਉਂਦੇ ਹੋ, ਲੋਅਰ ਪਾਉਂਦੇ ਹੋ ਨਾ, ਜਾਂ ਕਈ ਪਜਾਮਾ ਵੀ ਕਹਿ ਦਿੰਦੇ ਆ, ਸਾਡੇ ਮਾਲਵੇ 'ਚ ਤਾਂ ਲੋਅਰ ਹੀ ਕਹਿੰਦੇ ਆ ਅਸੀਂ, ਠੀਕ ਆ, ਇੱਧਰ ਮਾਝੇ ਦੁਆਬੇ ਵਾਲੇ ਨੂੰ ਪਜਾਮਾ ਕਹਿੰਦੇ ਆ, ਤੇ ਉਹ ਤੁਸੀਂ ਲੈ ਕੇ ਜਾਣਾ। ਰਾਤ ਨੂੰ ਪਾਉਣ ਵਾਲੀ ਟੀ-ਸ਼ਰਟ, ਕੋਈ ਆਪਣਾ ਕੋਟ, ਠੀਕ ਆ, ਜੈਕਟ, ਸਵੈਟਰ, ਜੋ ਵੀ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ ਉਹ ਨਾਲ ਲੈ ਕੇ ਜਾਇਓ, ਠੀਕ ਆ। ਤੇ ਜਿੱਦਾਂ ਕਿ ਆਪਣੇ ਹੋਰ ਜਿੱਦਾਂ ਮਤਲਬ ਕਿ ਆਪਣਾ, ਤੇ ਉਸ ਤੋਂ ਬਿਨਾਂ ਆਪਣੇ ਜਿੱਦਾਂ ਸ਼ੂਜ਼ ਵਗੈਰਾ ਜੋ ਤੁਸੀਂ ਪਾਉਂਦੇ ਹੋ, ਠੀਕ ਆ, ਨਾਰਮਲ ਸ਼ੂਜ਼ ਆਪਣੇ ਉਹ ਲੈ ਜਿਓ, ਠੀਕ ਹੈ ਜੀ। ਤੇ ਆਪਣਾ ਜਿੱਦਾਂ ਡਰੈਸ ਬਾਰੇ ਆਪਾਂ ਮੇਨਲੀ ਗੱਲ ਕਰਦੇ ਹਾਂ ਪਹਿਲਾਂ ਵੀ, ਚਲੋ ਬਾਕੀ ਚੀਜ਼ਾਂ ਤਾਂ ਬਾਅਦ ਦੀਆਂ ਗੱਲਾਂ ਨੇ, ਵੀ ਸਭ ਤੋਂ ਪਹਿਲਾਂ ਕਹਾਂਗਾ ਆਪਾਂ ਭਰਤੀ ਹੋਏ ਹਾਂ ਹਨਾ, ਤੇ ਆਪਣਾ ਡਰੈਸ ਸਭ ਤੋਂ ਪਹਿਲਾਂ ਡਰੈਸ ਆਉਂਦੀ। ਚਲੋ ਮੈਂ ਥੋੜ੍ਹੀ ਹੋਰ ਪਾਸੇ ਸ਼ੁਰੂ ਕਰ ਲਈ, ਪਹਿਲਾਂ ਬਿਸਤਰੇ ਸ਼ੁਰੂ ਕਰ ਲਈ, ਆਪਾਂ ਮੇਨਲੀ ਆਪਣੇ ਡਰੈਸ ਦੀ ਗੱਲ ਕਰਾਂਗੇ। ਤੁਸੀਂ ਵਰਦੀਆਂ ਸਾਰਿਆਂ ਨੇ ਸਵਾ ਲਈਆਂ ਹੋਣੀਆਂ, ਠੀਕ ਆ, ਦੋ ਦੋ ਤਾਂ ਸਵਾਈਆਂ ਹੋਣੀਆਂ ਕਰੀਬ ਕਰੀਬ, ਜਾਂ ਇੱਕ ਠੰਡੀ ਇੱਕ ਗਰਮ ਸਵਾ ਲਈ, ਜਿੱਦਾਂ ਵੀ ਹੈਗਾ। ਤੁਸੀਂ ਸਭ ਤੋਂ ਪਹਿਲਾਂ ਵਰਦੀ ਲੈ ਕੇ ਜਾਣੀ, ਤੁਹਾਡੇ ਕੋਲੇ ਕਾਲੇ ਸ਼ੂਜ਼ ਫੀਤਿਆਂ ਵਾਲੇ ਹੋਣੇ ਚਾਹੀਦੇ, ਡਰਬੀ ਸ਼ੂਜ਼ ਕਹਿੰਦੇ ਆਪਾਂ ਉਹਨਾਂ ਨੂੰ, ਠੀਕ ਆ। ਜਿਹੜੇ ਬੱਚੇ ਜ਼ਿਲ੍ਹੇ 'ਚ ਭਰਤੀ ਉਹਨਾਂ ਕੋਲੇ ਜਿਹੜੀ ਆ ਟਰਬਨ ਹੋਣੀ ਚਾਹੀਦੀ ਹੈ, ਦੂਜੀ ਨੀਲੀ ਮਤਲਬ ਝਾਲਰ ਵਾਲੀ, ਠੀਕ ਹੈ ਜੀ। ਤੇ ਜਿਹੜੇ ਬੱਚੇ ਆਰਮਡ ਕੇਡਰ ਵਿੱਚ ਭਰਤੀ ਹੋਣ ਤੁਹਾਡੇ ਕੋਲੇ ਖਾਕੀ ਪੱਗ ਹੋਣੀ ਚਾਹੀਦੀ ਆ। ਹੁਣ ਕਈ ਬੱਚੇ ਮੈਨੂੰ ਪੁੱਛ ਰਹੇ ਸੀ ਵੀ ਅਸੀਂ ਮਤਲਬ ਕਮਾਂਡੋ 'ਚ ਜਾਂ IRB 'ਚ ਵੀ ਅਸੀਂ ਕਿਹੜੀ ਡਰੈਸ ਲੈ ਕੇ ਜਾਈਏ। ਤਾਂ ਸਭ ਤੋਂ ਪਹਿਲਾਂ ਜਿਹੜੀ ਰਿਕਰੂਟੀ ਦੇ ਵਿੱਚ ਹੁੰਦੀ ਹੈ ਨਾ, ਉਹ ਖਾਕੀ ਡਰੈਸ ਹੀ ਹੁੰਦੀ। ਮੇਰੇ ਨਾਲ ਹੀ ਮੁੰਡਿਆਂ ਨੇ ਟ੍ਰੇਨਿੰਗ ਕੀਤੀ ਆ, ਠੀਕ ਆ, ਕਮਾਂਡੋ ਵਾਲੇ ਮੁੰਡੇ ਸੀਗੇ, ਉਹਨਾਂ ਨੇ ਹਜੇ ਤੱਕ ਨਹੀਂ ਕਾਲੀ ਡਰੈਸ ਪਾਈ ਗੀ, ਸੋਹਣੀ ਤਾਂ ਕੀ ਸੀਗੀ, ਠੀਕ ਆ। ਤੇ ਮਤਲਬ ਕਿ ਕੁਛ ਵੀ ਨਹੀਂ ਇੱਦਾਂ ਦੀ ਗੱਲ ਹੈਗੀ, ਤੁਹਾਨੂੰ ਇਹ ਗੱਲ ਕਹੀ ਜਾਵੇ ਕਿ ਤੁਸੀਂ ਕਾਲੀ ਡਰੈਸ ਮਤਲਬ ਕਿ ਕਾਲੀ ਜਿਹੜੀ ਵਰਦੀ ਆ ਉਹ ਲੈਣੀ ਆ। ਰਿਕਰੂਟੀ ਦੇ ਵਿੱਚ ਖਾਕੀ ਹੀ ਚੱਲਦੀ ਆ, ਕਿਉਂਕਿ ਆਪਣੀ ਜਿਹੜੀ ਪਰੇਡ ਹੁੰਦੀ ਆ ਨਾ ਡੇਲੀ ਰੂਟੀਨ ਦੇ ਵਿੱਚ ਟ੍ਰੇਨਿੰਗ ਟਾਈਮ, ਉਹ ਜਿਹੜੀ ਹੁੰਦੀ ਆ ਖਾਕੀ ਡਰੈਸ ਦੇ ਵਿੱਚ ਹੀ ਹੁੰਦੀ ਆ, ਠੀਕ ਆ। ਆਪਣੇ ਸ਼ੂਜ਼ ਵਗੈਰਾ ਤੁਸੀਂ ਵੀ ਲੈ ਕੇ ਜਾਇਓ। ਖਾਕੀ ਪੱਗ ਜਿਹੜੀ ਤੁਹਾਡੀ ਹੈਗੀ ਆ ਆਰਮਡ ਵਾਲਿਆਂ ਦੀ, ਨਾਰਮਲ ਖਾਕੀ, ਜਿੱਦਾਂ ਆਪਾਂ ਫਾਰਮਲ ਕਹਿ ਦਿੰਦੇ ਆਪਾਂ, ਨਾਰਮਲ ਪੱਗ ਬੰਨ੍ਹਦੇ ਨਾ, ਵਟਾਂ ਵਾਲੀ ਬੰਨ੍ਹ ਲਈ ਜਾਂ ਮੋਰਨੀ ਪੱਗ ਬੰਨ੍ਹਦੇ ਆ, ਤਾਂ ਉਹ ਪੱਗ ਤੁਸੀਂ ਲੈ ਕੇ ਜਾਣੀ ਆ, ਠੀਕ ਆ। ਕੁੜੀਆਂ ਵੀ ਮਤਲਬ ਸਾਰਾ ਕੁਝ ਸੇਮ, ਬਟ ਤੁਹਾਨੂੰ ਜਿਹੜੀ ਆ ਟੋਪੀ, ਜਿਹੜੀਆਂ ਕੁੜੀਆਂ ਦਮਾਲਾ ਬੰਨ੍ਹਦੀਆਂ ਨੇ, ਠੀਕ ਆ, ਉਹ ਤੁਸੀਂ ਆਪਣਾ ਖਾਕੀ ਦਮਾਲਾ, ਚਾਹੇ ਉਹ ਡਿਸਟ੍ਰਿਕਟ ਆ ਚਾਹੇ ਉਹ ਆਰਮਡ ਆ, ਠੀਕ ਆ। ਉਸ ਤੋਂ ਬਿਨਾਂ ਤੁਹਾਡੇ ਕੋਲੇ ਮਤਲਬ ਇੱਕ ਵਰਦੀ ਟੰਗਣ ਲਈ, ਮਤਲਬ ਕਿ ਹੈਂਗਰ 'ਤੇ ਟੰਗਣ ਲਈ ਹੈਂਗਰ ਹੋਣਾ ਚਾਹੀਦਾ। ਇੱਕ ਯੂਨੀਫਾਰਮ ਦਾ ਨਾ ਜਿੱਦਾਂ ਆਪਣਾ ਪੈਂਟ ਕੋਟ ਦਾ ਆਪਾਂ ਲੈਂਦੇ ਨਾ ਕਵਰ ਲੈਂਦੇ ਹਾਂ, ਤੇ ਤੁਹਾਡੇ ਕੋਲੇ ਕਵਰ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਵਰਦੀ ਮੋਸਟਲੀ ਧੂੜ ਮਿੱਟੀ ਨਾਲ ਜ਼ਿਆਦਾ ਗੰਦੀ ਹੁੰਦੀ ਹੈ, ਠੀਕ ਆ, ਉਹ ਆਪਣਾ ਲੈ ਜਿਓ, ਠੀਕ ਆ। ਤੇ ਉਸ ਤੋਂ ਬਾਅਦ ਜਿਵੇਂ ਆਪਾਂ ਸਟਾਰਟਿੰਗ 'ਚ ਗੱਲ ਕਰ ਰਹੇ ਸੀਗੇ ਵੀ ਪੀਟੀ ਬਾਰੇ, ਹਨਾ, ਤਾਂ ਤੁਹਾਡੇ ਕੋਲ ਜਿਹੜੀ ਪੀਟੀ ਪੈਂਟ ਹੋਣੀ ਚਾਹੀਦੀ ਆ, ਪੀਟੀ ਟੀ-ਸ਼ਰਟ ਹੋਣੀ ਚਾਹੀਦੀ ਆ, ਠੀਕ ਆ ਜੀ। ਤੇ ਤੁਹਾਡੇ ਕੋਲੇ ਆਪਣੇ ਪੀਟੀ ਸ਼ੂਜ਼ ਹੋਣੇ ਚਾਹੀਦੇ ਜੋ ਕਿ ਵਾਈਟ ਰੰਗ ਦੇ ਹੁੰਦੇ ਆ, ਜਿਹਦੇ ਵਿੱਚ ਨਾ ਮਤਲਬ ਕਿ ਕੋਈ ਲੋਗੋ ਵਗੈਰਾ ਜ਼ਿਆਦਾ ਨਾ ਹੋਣ, ਪਿਓਰ ਵਾਈਟ ਹੋਣ, ਮਤਲਬ ਕਿ ਕੋਈ ਮਾੜੀ ਮੋਟੀ ਕਾਲੀ ਲਾਈਨ ਤਾਂ ਚੱਲ ਸਕਦੀ ਆ, ਪਰ ਕੋਸ਼ਿਸ਼ ਕਰਨੀ ਕਿ ਤੁਸੀਂ ਬਿਲਕੁਲ ਜਿੱਦਾਂ ਨਾ ਬਿਲਕੁਲ ਚਿੱਟੇ ਰੰਗ ਦੀ ਕੋਈ ਚੀਜ਼ ਹੁੰਦੀ ਹੈ ਨਾ, ਉਹ ਚੀਜ਼ ਲੈਣੀ ਹੈ ਤੁਸੀਂ, ਮਤਲਬ ਜਿਹੜੇ ਪੀਟੀ ਸ਼ੂਜ਼ ਹੈਗੇ ਆ। ਉਸ ਤੋਂ ਬਿਨਾਂ ਆਪਣਾ ਜਿੱਦਾਂ ਤੁਹਾਨੂੰ ਕਹਤਾ ਵੀ ਤੁਸੀਂ ਲੈ ਲਿਓ ਨੀਲੇ ਕਲਰ ਦੀ ਲੋਅਰ ਲੈ ਲਿਓ, ਪਜਾਮਾ ਜਿੱਦਾਂ ਪਹਿਲਾਂ ਕਿਹਾ ਮੈਂ ਨੀਲੇ ਕਲਰ ਦਾ, ਠੀਕ ਆ। ਤੇ ਜੇ ਟਰੈਕ ਸੂਟ ਜੇ ਤੁਹਾਨੂੰ ਮਤਲਬ ਕਿ ਤੁਸੀਂ ਰਾਮਾ ਮੰਡੀਓਂ ਲੈ ਲਿਓ ਨਾ ਇੱਥੋਂ ਜਲੰਧਰ ਤੋਂ, ਜਿਹੜੇ ਬੱਚੇ ਜਲੰਧਰ ਭਰਤੀ ਹੋਏ ਆ ਜਾਂ ਜਲੰਧਰ ਦੀਆਂ ਬਟਾਲੀਅਨਸ ਨੇ, ਤਾਂ ਇੱਥੇ ਆਪਣੇ ਕਾਫੀ ਸਾਰੀਆਂ ਸ਼ਾਪਸ ਨੇ, ਠੀਕ ਆ, ਤੁਸੀਂ ਆਪਣਾ ਜਿਹੜਾ ਉੱਥੋਂ ਸਮਾਨ ਬਾਈ ਕਰ ਸਕਦੇ ਹੋ, ਠੀਕ ਆ। ਫਿਰ ਆਪਣਾ ਪੀਟੀ ਬੈਲਟ ਹੁੰਦੀ, ਜਿਹੜੀ ਪੀਟੀ ਬੈਲਟ ਹੁੰਦੀ ਆ ਆਰਮਡ ਵਾਲਿਆਂ ਦੀ ਹੋਰ ਹੁੰਦੀ ਆ, ਡਿਸਟ੍ਰਿਕਟ ਵਾਲਿਆਂ ਦੀ ਹੋਰ ਹੁੰਦੀ ਆ। ਆਪਣੇ ਕੇਡਰ ਦੇ ਅਕੋਰਡਿੰਗ ਜਿਹੜੀ ਉੱਥੇ ਕਹਿ ਦੇਣਾ ਵੀ ਮੈਨੂੰ ਡਿਸਟ੍ਰਿਕਟ ਵਾਲੀ ਪੀਟੀ ਬੈਲਟ ਚਾਹੀਦੀ ਆ, ਠੀਕ ਆ। ਉਸ ਤੋਂ ਬਾਅਦ ਜਿਹੜੀ ਹੈਗੀ ਆ ਪੀਟੀ ਮਤਲਬ ਸ਼ਰਟ ਹੋ ਗਈ, ਟੀ ਸ਼ਰਟ ਹੋ ਗਈ ਜਿਹੜੀ ਹਾਫ ਬਾਜੂ, ਤੇ ਉਹ ਤਾਂ ਸਾਰਿਆਂ ਦੀ ਸੇਮ ਹੀ ਹੁੰਦੀ ਹੈ, ਠੀਕ ਹੈ। ਬਾਕੀ ਸ਼ੂਜ਼ ਵਗੈਰਾ ਸਾਰਾ ਕੁਝ ਸੇਮ ਹੁੰਦਾ। ਕੁਛ ਕੁਛ ਅਸੈਸਰੀਜ਼ ਹੁੰਦੀਆਂ ਜਿਹੜੀਆਂ ਕਿ ਆਪਣੀਆਂ ਡਿਸਟ੍ਰਿਕਟ ਦੀਆਂ ਆਰਮਡ ਨਾਲੋਂ ਅਲੱਗ ਹੁੰਦੀਆਂ, ਠੀਕ ਆ। ਤੇ ਉਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਕਹੀ ਤਾਂ ਡੇਲੀ ਰੂਟੀਨ ਦੀ, ਜਾਂ ਆਪਣਾ ਇੱਦਾਂ ਬਰੱਸ਼ ਹੋ ਗਿਆ, ਪੇਸਟ ਹੋ ਗਈ, ਨਹਾਉਣ ਵਾਲਾ ਸਾਬਣ ਹੋ ਗਿਆ, ਠੀਕ ਆ ਜੀ। ਤੇ ਹੋਰ ਤੁਸੀਂ ਮਤਲਬ ਕਿ ਜਿੱਦਾਂ ਆਪਣਾ ਕੋਈ ਡਰਾਇਰ ਵਗੈਰਾ ਲੈ ਕੇ ਜਾ ਸਕਦੇ ਹੋ, ਠੀਕ ਆ, ਆਪਣਾ ਕੋਈ ਫੋਨ ਚਾਰਜਰ ਹੋ ਗਿਆ, ਲੈਪਟਾਪ ਵਗੈਰਾ ਲੈ ਕੇ ਜਾ ਸਕਦੇ ਹੋ, ਠੀਕ ਆ। ਪਰ ਇਹ ਚੀਜ਼ਾਂ ਇਨ ਪੁਲਿਸ ਲਾਈਨ ਜਾਂ ਬਟਾਲੀਅਨ ਦੇ ਹੈੱਡ ਮਤਲਬ ਕੁਆਟਰਾਂ ਦੇ ਵਿੱਚ ਇਹ ਚੀਜ਼ਾਂ ਅਲਾਊਡ ਨੇ। ਬਟ ਜੇ ਤੁਸੀਂ ਜਦੋਂ ਤੁਸੀਂ ਟ੍ਰੇਨਿੰਗ ਜਾਓਗੇ, ਉਦੋਂ ਫਿਰ ਮੈਂ ਤੁਹਾਨੂੰ ਉੱਥੇ ਦੱਸੂੰਗਾ ਵੀ ਉੱਥੇ ਤੁਸੀਂ ਕੀ ਸਮਾਨ ਲੈ ਕੇ ਜਾਣਾ। ਇੱਥੇ ਵਾਸਤੇ ਤੁਸੀਂ ਇੰਨਾ ਕੁ ਲੈ ਜਿਓ, ਠੀਕ ਆ। ਤੇ ਹਾਂ, ਮੇਨਲੀ ਗੱਲ ਇਹ ਕਿ ਤੁਹਾਡੇ ਕੋਲ ਇੱਕ ਟਰੰਕ ਕਾਲੇ ਰੰਗ ਦਾ ਹੋਣਾ ਚਾਹੀਦਾ, ਠੀਕ ਹੈ। ਕਾਲੇ ਰੰਗ ਦਾ ਟਰੰਕ ਜ਼ਰੂਰ ਰੱਖਿਓ, ਕਿਉਂਕਿ ਜਦੋਂ ਅਸੀਂ ਭਰਤੀ ਹੋਏ ਸੀਗੇ, ਅਸੀਂ ਆਪਣੇ ਆਪਣੇ ਟਰੰਕ ਲੈ ਕੇ, ਸਾਨੂੰ ਪਹਿਲਾਂ ਹੀ ਕਹਿਤਾ ਸੀਗਾ ਵੀ ਟਰੰਕ ਲੈ ਕੇ ਆਓ, ਕਿਉਂਕਿ ਸਾਨੂੰ ਕੋਈ ਗਾਈਡ ਕਰਨ ਵਾਲਾ ਹੈ ਨਹੀਂ ਸੀ ਪਹਿਲੀ ਗੱਲ ਤਾਂ, ਠੀਕ ਆ। ਉਹ ਆਪਣੇ ਇੱਕ ਹੈਗੇ ਆ ਸਰ, ਮੈਂ ਬਹੁਤ ਰਿਸਪੈਕਟਡ ਨੇ, ਸੀਨੀਅਰ ਨੇ, ਠੀਕ ਆ, ਹੁਣ ਵੀ ਮਿਲਦੇ ਰਹਿੰਦੇ ਆ, ਆਪਣੇ ਫਾਈਨੈਂਸ ਮਿਨਿਸਟਰ ਦੇ ਪੀਐਸਓ ਨੇ, ਜਿੱਦਾਂ ਕਿ ਮੈਂ ਸਾਹਿਬ ਦਾ ਪੀਐਸਓ ਆ ਤੇ ਉਹ ਉਧਰ ਪੀਐਸਓ ਨੇ, ਅਕਸਰ ਸਾਡੀ ਮੁਲਾਕਾਤ ਹੁੰਦੀ ਰਹਿੰਦੀ ਆ ਤੇ ਮਿਲਦੇ ਰਿਲਦੇ ਰਹਿੰਦੇ ਆ। ਤੇ ਉਹਨਾਂ ਨੇ ਸਾਨੂੰ ਬੜਾ ਗਾਈਡ ਕੀਤਾ ਸੀ ਉਸ ਸਮੇਂ, ਮਤਲਬ ਇੰਨਾ ਨਹੀਂ, ਨਾਰਮਲ ਭਰਤੀ ਬਾਰੇ ਦੱਸਦੇ ਹੁੰਦੇ ਸੀਗੇ, ਜਿੱਦਾਂ ਕਿ ਮੈਂ ਤੁਹਾਨੂੰ ਸਮਝਾਉਣਾ ਵੀ ਡਿਸਪਲਿਨ ਚ ਰਹੋ, ਬੋਲੀ ਸੁਧਾਰੋ, ਇਹ ਕਰੋ, ਉਹ ਕਰੋ, ਹਨਾ, ਨਾਰਮਲ ਚੀਜ਼ਾਂ ਦੱਸਦੇ ਹੁੰਦੇ ਸੀ। ਪਰ ਇੰਨਾ ਉਹਨਾਂ ਨੂੰ ਨਹੀਂ ਪਤਾ ਸੀ, ਕਿਉਂਕਿ ਨਵੀਂ ਭਰਤੀ ਦੇ ਨਵੇਂ ਰੂਲ ਸੀਗੇ, ਕਿਸੇ ਨੂੰ ਕੁਛ ਡੱਕੇ ਦੀ ਨੌਲੇਜ ਨਹੀਂ ਹੈਗੀ ਸੀਗੀ ਇੰਨੀ, ਠੀਕ ਹੈ। ਤੇ ਬਟ ਜਿਹੜਾ ਕਿ ਹੁਣ ਤੁਹਾਨੂੰ ਮੈਂ ਜਿਵੇਂ ਸਮਝਾ ਰਿਹਾ, ਇਦਾਂ ਸਾਨੂੰ ਕਿਸੇ ਨੇ ਨਹੀਂ ਸਮਝਾਇਆ, ਠੀਕ ਹੈ। ਤੇ ਉਸ ਤੋਂ ਬਾਅਦ ਜਿੱਦਾਂ ਕਿ ਮੈਂ ਤੁਹਾਨੂੰ ਆਹ ਡੇਲੀ ਰੂਟੀਨ ਦੀਆਂ ਚੀਜ਼ਾਂ ਦੱਸਤੀਆਂ, ਬਟ ਇਸ ਤੋਂ ਬਾਅਦ ਮੈਂ ਜਿਹੜੀ ਇੱਕ ਹੋਰ ਵੀਡੀਓ ਲੈ ਕੇ ਆਉਂਗਾ, ਜਦੋਂ ਤੁਸੀਂ ਟ੍ਰੇਨਿੰਗ ਤੇ ਜਾਣਾ, ਉਹ ਸਮਾਨ ਕੀ ਕੁਛ ਲੈ ਕੇ ਜਾਣਾ, ਉਹਦੇ ਲਈ ਤੁਹਾਨੂੰ ਮਤਲਬ ਕਿ ਵੇਟ ਕਰਨੀ ਪੈਣੀ, ਕੋਈ 2-3 ਦਿਨ ਵੇਟ ਕਰੋ। ਤੇ ਇੱਥੇ ਨਾਰਮਲ ਤੁਸੀਂ ਆਹੀ ਸਮਾਨ ਲੈ ਕੇ ਜਾਣਾ, ਆਪਣਾ ਬਿਸਤਰਾ ਹੋ ਗਿਆ, ਵਰਦੀਆਂ ਹੋ ਗਈਆਂ, ਠੀਕ ਆ, ਆਪਣੇ ਡੇਲੀ ਰੂਟੀਨ ਦੀਆਂ ਚੀਜ਼ਾਂ ਹੋ ਗਈਆਂ, ਬਾਲਟੀ ਵਗੈਰਾ ਲੈ ਕੇ ਜਾਣੀ ਤਾਂ ਲੈ ਜਿਓ, ਠੀਕ ਆ। ਤੇ ਗਰਮ ਪਾਣੀ ਦੀ ਫੈਸਿਲਿਟੀ ਉੱਥੇ ਜੇਕਰ ਤੁਹਾਨੂੰ ਮਤਲਬ ਲੱਗਿਆ ਉੱਥੇ ਵੀ ਕੋਈ ਪੁਆਇੰਟ ਹੈਗਾ ਰੋਡ ਦਾ, ਤੁਸੀਂ ਰੋਡ ਲੈ ਕੇ ਜਾ ਸਕਦੇ ਹੋ, ਕਿਉਂਕਿ ਠੰਡਾ ਮੌਸਮ ਆ, ਗਰਮ ਮਤਲਬ ਪਾਣੀ ਦੀ ਜ਼ਰੂਰਤ ਪੈਂਦੀ ਹੈ, ਠੀਕ ਹੈ, ਕਿਉਂਕਿ ਕਾਫੀ ਜ਼ਿਆਦਾ ਠੰਡ ਹੋ ਚੁੱਕੀ ਹੈ ਨਾ। ਤੇ ਉਸ ਤੋਂ ਬਿਨਾਂ ਤੁਸੀਂ ਜੋ ਵੀ ਆਪਣਾ ਜਿਹੜਾ ਹੈਗਾ, ਮੈਨੂੰ ਮਤਲਬ ਕਿ ਜੇ ਮੇਰੇ ਦਿਮਾਗ 'ਚ ਕੁਝ ਸਕਿਪ ਹੋ ਗਿਆ ਹੋਵੇ, ਕਈ ਵਾਰੀ ਦਿਮਾਗ 'ਚ ਨਹੀਂ ਵੀ ਆਉਂਦੀ ਚੀਜ਼, ਤੁਹਾਡਾ ਨਵਾਂ ਮਤਲਬ ਤੁਹਾਡਾ ਫਰੈਸ਼ ਮਾਈਂਡ ਆ ਫਿਲਹਾਲ, ਤੁਸੀਂ ਚੀਜ਼ਾਂ ਨੂੰ ਲੈ ਕੇ ਥੋੜ੍ਹਾ ਜਿਹਾ ਅਗਰੈਸਿਵ ਹੋ, ਠੀਕ ਆ। ਜੇ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਲਓ, ਫਿਰ ਮੈਂ ਉਹ ਚੀਜ਼ ਦਾ ਦੱਸ ਦੂੰਗਾ, ਹਨਾ।
ਤੇ ਇਸੇ ਤਰ੍ਹਾਂ ਹੀ ਜੇਕਰ ਤੁਹਾਡੇ ਕੋਈ ਹੋਰ ਡਾਊਟਸ, ਤੁਹਾਡੇ ਕੁਐਸਚਨ ਹੈਗੇ, ਕਿਉਂਕਿ ਤੁਹਾਡਾ ਫਰੈਸ਼ ਮਾਈਂਡ ਆ ਜਿੱਦਾਂ ਹਨਾ, ਤੇ ਤੁਸੀਂ ਮੈਨੂੰ ਉਹ ਪੁੱਛ ਸਕਦੇ ਹੋ। ਕਈ ਵਾਰੀ ਮੇਰੇ ਦਿਮਾਗ ਦੇ ਵਿੱਚ ਉਹ ਚੀਜ਼ਾਂ ਨਹੀਂ ਚੱਲਦੀਆਂ ਹੁੰਦੀਆਂ, ਕਿਉਂਕਿ ਜਦੋਂ ਅਸੀਂ ਭਰਤੀ ਹੋਏ ਸੀਗੇ, ਉਦੋਂ ਸਾਡੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਸੀਗੀਆਂ ਵੀ ਯਾਰ ਆਹ ਵੀ ਪੁੱਛ ਲਈਏ, ਆਹ ਵੀ ਪੁੱਛ ਲਈਏ, ਆਹ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ। ਤਾਂ ਉਹ ਤੁਸੀਂ ਮੈਨੂੰ ਇੱਕ ਕਮੈਂਟ ਦੇ ਵਿੱਚ ਤੁਸੀਂ ਮੈਨੂੰ ਪੁੱਛਣਾ, ਕੁਐਸਚਨ ਪੁੱਛ ਲਓ, ਫਿਰ ਮੈਂ ਤੁਹਾਡੇ ਕੁਐਸਚਨ, ਮਤਲਬ ਕੁਐਸਚਨਾਂ ਦੇ ਬੇਸ ਤੇ ਇੱਕ ਵੀਡੀਓ ਇੱਕ ਬਣਾ ਦੂੰਗਾ ਵੀ ਆਹ ਆਹ ਕੁਐਸਚਨ ਮੈਨੂੰ ਆਏ ਨੇ ਤੇ ਵੀ ਇਹ ਆਪਾਂ ਚੀਜ਼ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ, ਠੀਕ ਆ। ਤਾਂ ਕਮੈਂਟ ਆਪਣੇ ਜ਼ਰੂਰ ਛੱਡ ਕੇ ਜਾਣੇ ਤਾਂ ਕਿ ਮੈਨੂੰ ਤੁਹਾਡੇ ਪਤਾ ਲੱਗ ਸਕੇ ਕਿ ਤੁਸੀਂ ਕੀ ਚੀਜ਼ ਚਾਹ ਰਹੇ ਹੋ, ਤੁਹਾਨੂੰ ਕਿਹੜੇ ਕਿਹੜੇ ਕੁਐਸਚਨ ਦਾ ਆਨਸਰ ਚਾਹੀਦਾ, ਠੀਕ ਹੈ ਜੀ। ਤੇ ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਵੀਡੀਓ ਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ, ਠੀਕ ਹੈ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ ਤਾਂ ਕਿ ਮੈਨੂੰ ਵੀ ਵੀਡੀਓ ਮੋਟੀਵੇਸ਼ਨ ਮਿਲ ਸਕੇ ਨੈਕਸਟ ਵੀਡੀਓ ਬਣਾਉਣ ਲਈ। ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।